ਨਿੱਕਲ ਚਾਰ ਚਫੇਰੇ ਇਹ ਆਉ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹਰੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਡਰਾਮਾ ਨਾ ਕਰੋ ਅੱਖਾਂ 'ਚ ਟੱਟਾ ਨਾ ਪਾਓ ਲੋਕਾਂ ਦੇ ਪੀਓ ਪਾਣੀ ਤੋਂ ਮੂੰਹ ਆ ਕੇ ਉਹ ਪਾਈ ਇਧਰ ਵੇਖ ਆਂ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਕਿੱਥੇ ਗਈ ਕਾਲੇ ਮੋਰਚੀ ਦੀ ਟੀਮ ਆ ਆਹ ਦੇਖੋ ਨਜ਼ਾਰਾ ਵੀ ਦੁਆਰਾ ਇਦਾਂ ਮਿਲਦੀਆਂ ਕਾਲਕੋਟੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਭਾਈਵਾ ਕਰ ਦੋ ਭਾਈ ਸਾਹਿਬ ਆ ਅਸੀਂ ਦੁਬਾਰਾ ਭਰ ਕੇ ਵਖਾ ਰਹੇ ਹਾਂ ਕਿਉਂਕਿ ਆ ਗੈਸੇਜ਼ ਨੇ ਸਾ ਉਹ ਵਖਾਓ ਜੇ ਮਾਰੇ ਬੁਲਬਲੇ ਵਖਾਓ ਬੁਲਬਲੇ ਉਹ ਵਖਾਓ ਜੇ ਜ਼ੂਮ ਕਰਕੇ ਉਹ ਪਰੇ ਵੀ ਆਹ ਦੇਖੋ ਜੀ ਸਾਈਕਲ ਆ ਸਾ ਉਹ ਕੈਮੀਕਲ ਚਾਰ ਸ਼ਫੇਰੇ ਇਹ ਹੁਣ ਮਾਲਾ ਜੀ ਇੱਧਰ ਆ ਜਿਓ ਜੇ ਭਾਈ ਅਸੀਂ ਪਰਗੇ ਆ ਲੇ ਖਲੋ ਪੂਰੀ ਪਰ ਲੋ ਪਰ ਕੋਈ ਗੋਲੀ ਕੋਈ ਨਜ਼ਰ ਆ ਰਿਹਾ ਹੈ ਪਸਰਾ ਹੀ ਨਹੀਂ ਕੋਈ ਆ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆਓ ਸਾਫ ਪਾਣੀ ਜਿਹੜਾ ਸੀਚੇ ਵਾਲ ਜੀ ਕਹਰੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫ੍ਰੀ ਹੈ ਜੀ ਅੱਜ ਤਰੀਕ 23 ਮਾਰਚ ਦਿਨ 2025 ਦੀ ਵੀਡੀਓ ਹੈ ਭਾਈ ਆ ਦਿਖਾਈ ਇਧਰੋਂ ਫੁੱਡਾ ਦਰਿਆ ਫੁੱਡਾ ਨਾਲਾ ਬਣ ਗਿਆ ਆਦੀ ਜ਼ਹਿਰ ਤੇ ਆ ਆ ਗਿਆ ਸਤਲੋਜ ਆ ਕੇ ਪੈ ਗਿਆ ਛੀਚਾ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਤ ਸਾਹਿਬ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਇਹ ਤਾਂ 7 ਕਿਲੋਮੀਟਰ ਦੂਰ ਹੈ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਢਾਹੋ ਕੁਰਸੀ ਤੇ ਪੀਓ ਪਾਣੀ ਤੋਂ ਮੂੰਹ ਆਖੇ ਆ ਵੇਖਿਓ ਜੇ ਮਾੜਾ ਜ ਆ ਮੇਰੇ ਕੁਰਤੇ ਨੂੰ ਲੱਗਿਆ ਹੈ ਉਹ ਭਾਈ ਇਧਰ ਵੇਖ ਆ ਕੁਰਤੇ ਨੂੰ ਲੱਗਿਆ ਹੈ ਆ ਵੇਖ ਲਓ ਜਰਾ ਕੀ ਹਾਲ ਹੈ ਤੇਰੇ ਦਾਗ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤਾਂ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਰ ਮੰਨੀ ਕਿ ਸਿਚਲ ਨੇ ਖੂਬ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਛੇ ਕੀ ਕਾਲੇ ਮੋਰਚੇ ਦੀ ਟੀਮ ਕਿੱਛੇ ਗੇਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦਵਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੈਂਸਾ ਕੈਮੀਕਲ ਉਬਲਦੇ ਆ ਵਿੱਚੋਂ ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡੀਏ ਅਸੀਂ ਨਾ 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 ਭਾਈ ਆਪਾਂ ਤਾਂ ਲੈਨੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਪਲੇਟ ਜਿਹੜੀਆਂ ਇੰਡਸਟਰੀਆਂ ਨੇ ਡਾਇਗ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਰਲ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਵੀ ਸਰਕਾਰੀ ਐ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮ ਸ਼੍ਰੀ ਮੈਲਦਾ ਜਿਹੜਾ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾਂ ਨੂੰ ਪਦਮ ਸ਼੍ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾਂ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਇਆ ਦੇ ਮੱਥੇ ਰੋਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਭਲੀ ਬਰਦੇ ਨਹੀਂ ਨਾਲ ਦਾ ਪਿੰਡ ਆ ਪਾਣੀ ਕਿਤੇ ਸਾਫ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿਤੇ ਸਾਫ ਹੋਇਆ ਤੁਹਾਡੇ ਇਹ ਨਹੀਂ ਸਹੀ ਹੈ ਫਰਾਗ ਹੀ ਹੋ ਰਿਹਾ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਜ ਪਿੰਡ 'ਚ ਹੋਣਗੇ ਹੀ 8-10 ਬੰਦੇ ਤਾਂ ਕਾਲੇ ਪੀਲੇ ਹੋਈ ਜਾਂਦੇ ਅੱਛਾ ਇੱਕ ਦੱਸੋ ਜੇ ਤੁਹਾਡੇ ਸੀਚੇ ਵਾਲਾ ਦਾ ਅਸੀਂ ਸਾਫ ਕਰਤਾ ਪਾਣੀ ਨਹੀਂ ਇੱਥੇ ਰੱਖਿਆ ਹੈ ਸੀਚਾ ਸਾਹ ਦਾ ਪਿੱਛੇ ਪਿੱਛੇ ਪਤਾ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਹਾਂ ਅਸੀਂ ਚਲ ਸਾ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਦਰਿਆ ਚੈਨਜ ਅਸੀਂ ਚੈਲੰਜ ਕਰਦੇ ਆਓ ਬੁੱਢਾ ਦਰਿਆ ਹੈ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਢਾਕੇ ਡਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਹਰ ਰੋਜ਼ ਕੱਲਾ ਡਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਜਿਹੜਾ ਕੱਲੀਆਂ ਡਾਈ ਇੰਡਸਟਰੀਆਂ ਦਾ ਟੂਟ ਰਿਹਾ ਹੈ ਪੰਜਾਹ ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਹੀਂ ਸਤਲੋਚ ਪੈਂਦਾ ਧੋਖਾ ਨਾ ਦਿਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰੂਆਂ ਦੀ ਗਰਮਾਣੀ ਦੀ ਫਿਰ ਗਰਮਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਇਆ ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਬਸਾਖੀ ਵਾਲੇ ਦਿਨ ਐਸੇ ਯਰਾਂ ਨੂੰ ਲੈ ਕੇ ਦੰਦਵਾ ਸਾਰੀ ਧਰਤੀ ਇਕੱਠ ਰੱਖਿਆ ਬਾਈ ਹੋਕਾ ਦੇ ਰਹੇ ਆ ਪੰਜਾਬ ਦੇ ਲੋਕੋ ਇਹ ਨਾ ਇਹਨਾਂ ਯਰਾਂ ਨਾਲ ਮਰੋ ਸੋਡੀ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ ਸਾਰੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਡਰਾਮਾ ਦੀ ਵੀ ਯਾਰਾਂ ਬਾਤਾਂ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ ਕਦੇ-ਕਦੇ ਦੁਨੀਆ ਮੌਕਾ ਦਿੰਦੀ ਹੈ ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੁਸੀਂ ਉਹੀ ਹੋ ਨਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋ ਨਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆਹ ਦਿਸ ਨਹੀਂ ਰਿਹਾਗਾ ਤੁਹਾਨੂੰ ਦਿਸਣੋਂ ਬੰਦ ਹੋ ਗਿਆ ਇਹ ਮੰਤਰੀ ਜਾਂ ਚੀਫ ਮਨਿਸਟਰੀ ਨਾ ਬਦਲਦਾ ਸਾਰਾ ਕੁਝ ਤੋਂ ਨੂੰ ਮੈਂ ਇੱਕ ਦਾਅਵੇ ਨਾਲ ਆਣਾ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜੇ ਪਹਿਲਾਂ ਹੁੰਦਾ ਸੀ ਕਿਉਂ ਕਿਉਂਕਿ ਪੰਜਾਬ ਇੱਕੋ ਇੱਕ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਬੰਜਰ ਹੋ ਗਈਆਂ ਸੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ ਹਟ ਗਏ ਆ ਯਾਰਾ ਪੀਪੀਕੇ ਟੀਕੇ ਨਾਲ ਜਬਕ ਲੈਣ ਲੱਗ ਗਏ ਓਏ ਮੰਦਬੁੱਧੀ ਥੋੜੇ ਬੱਚੇ ਪੈਦਾ ਹੋਣ ਲੱਗ ਗਏ ਅਪਾਹ ਜਵਾਬ ਪੈਦਾ ਹੋਣ ਲੱਗ ਗਏ ਜਮਦਨ ਸ਼ੂਗਰ ਹੋਣ ਲੱਗਾ ਕੈਂਸਰ ਹੋਣ ਲੱਗ ਗਏ ਉੱਠ ਖੜੋ ਯਾਰਾ ਪਾ ਕੇ ਆ ਬਹੁਤ ਵੱਡੀ ਸਾਜ਼ਿਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਕਿੰਨੇ ਬੜੀਆਂ ਮਿਰਚਾਂ ਲੱਗੀਆਂ ਨੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਏਸੇ ਕਾਂਗਰਸ ਨੇ ਏਸੇ ਸੀਚਿਆਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਣ ਪ੍ਰੇਮੀ ਆ ਇੱਕ ਕਮੇਟੀ ਦਾ ਮੈਂਬਰ ਸੀਗਾ ਨਾ ਹਾਂਜੀ ਕਮੇਟੀ ਦਾ ਮੈਂਬਰ ਸੀਗਾ ਹੈ ਨਾ ਐਨਡੀਟੀ ਦੀ ਕਮੇਟੀ ਦਾ ਮੈਂਬਰ ਪਾਣੀ ਤੇ ਜਿਹੜੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੇ ਜੜਾਂ 'ਚ ਬੈਠਾ ਨਾ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣਯੋਗ ਆ ਜਿਹੜੇ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹ ਸਰਕਾਰੀ ਸੰਧਗੀ ਕਹਿੰਦੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਆ ਜੀ ਤੇ ਭੱਜੇ ਆਥੋਂ ਫਿਰ ਐਸ ਫੋਨ 'ਚ ਉਹ ਰਿਪੋਰਟ ਹੈ ਇਹਦੇ ਉੱਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ ਜਖਸੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਚ ਇਹਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਹੁਣ ਮਸਲਾ ਕੀ ਹੈ ਕਿ ਉੱਥੇ ਵੀ ਫੈਕਟਰੀ ਸੀਗਾ ਇੰਡਸਟਰੀ ਲਿਸਟ ਸੀ ਇੱਥੇ ਵੀ ਇੰਡਸਟਰੀ ਲਿਸਟ ਹੈ ਉਹਨਾਂ ਨੂੰ ਜਾਨਾ ਹੈ ਹੁਣ ਅਸੀਂ ਬਾਹਰ ਆਉਣੇ ਆ ਜਸਕੀਰਤ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਿਰ ਕਹਿ ਲਓ ਤੁਸੀਂ ਵੀ ਆ ਕੇ ਸਾਹਮਣੇ ਜਸਕੀਰਤ ਜੀ ਤੇ ਲਿਆਓ ਜਿਹੜਾ ਖੈਰਾ ਜੀ ਤੇ ਲਿਆਓ ਜੀ